ਹਾਂ, ਸਤਿ ਸ਼੍ਰੀ ਅਕਾਲ ਦੋਸਤੋ। ਚੰਗਾ ਖਾਣ ਤੇ ਹੰਢਾਉਣ ਦਾ ਕਿਸ ਦਾ ਨਹੀਂ ਦਿਲ ਕਰ ਦਿਲ ਨਹੀਂ ਕਰਦਾ। ਜੇ ਆਪਾਂ ਗੱਲ ਕਰੀਏ ਔਰਗੈਨਿਕ, ਅੱਜ ਕੱਲ੍ਹ ਜਿਹੜਾ ਖਾਣ ਪੀਣ ਦਾ ਸਮਾਨ ਹੈ ਕਾਫੀ ਜ਼ਿਆਦਾ ਅ, ਲੋੜ ਤੋਂ ਵੱਧ ਗੰਧਲਾ ਅਤੇ ਜ਼ਹਿਰੀਲਾ ਹੋ ਚੁੱਕਿਆ ਹੈ। ਇਸ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਨੇ ਰਿਟਾਇਰਡ ਡਿਪਟੀ ਡਾਇਰੈਕਟਰ ਹਾਰਟੀਕਲਚਰ ਪਟਿਆਲਾ, ਜਿਨ੍ਹਾਂ ਨੇ ਅ, ਕੁਝ ਅਹਿਮ ਮੁੱਦਿਆਂ ਤੇ ਸਾਡੇ ਨਾਲ ਗੱਲਬਾਤ ਕਰਨੀ ਹੈ। ਆਓ ਜਾਣਦੇ ਹਾਂ ਕਿ ਐਕਚੁਅਲ ਔਰਗੈਨਿਕ ਕੀ ਹੁੰਦਾ ਹੈ, ਔਰਗੈਨਿਕ ਅਤੇ ਜ਼ਹਿਰੀਲੇ ਖਾਣੇ ਦੇ ਵਿੱਚ ਕੀ ਅ, ਵੱਖ-ਵੱਖ ਅੰਤਰ ਨੇ। ਗੱਲਬਾਤ ਕਰਦੇ ਹਾਂ ਡਾਕਟਰ ਸਵਰਨ ਸਿੰਘ ਮਾਨ ਨਾਲ। ਅ, ਲੋਕਾਂ ਦੇ ਵਿੱਚ ਇੱਕ ਬਹੁਤ ਵੱਡਾ ਭਰਮ ਹੈ ਕਿ ਜਦੋਂ ਕੋਈ ਰੇਹੜੀ ਲਾ ਕੇ ਜਾਂ ਸ- ਸਮਾਨ ਰੱਖ ਕੇ, ਚਾਹੇ ਫਲ ਫਰੂਟ ਹੋਣ ਚਾਹੇ ਸਬਜ਼ੀਆਂ ਹੋਣ, ਸੜਕ ਤੇ ਬਹਿ ਜਾਂਦਾ ਹੈ ਤੇ ਔਰਗੈਨਿਕ ਦੇ ਨਾਮ ਤੇ ਵੇਚਦਾ ਹੈ। ਤੁਹਾਨੂੰ ਕੀ ਲੱਗਦਾ ਐਕਚੁਅਲ ਔਰਗੈਨਿਕ ਹੁੰਦਾ ਕੀ ਹੈ ਤੇ ਕੀ ਉਹਦੇ ਸਵਾਦ ਦੇ ਵਿੱਚ ਵੀ ਕੋਈ ਫਰਕ ਆ? ਸਾਨੂੰ ਜਾਣਕਾਰੀ ਦਿਓ ਸਰ।
ਹਾਂਜੀ, ਮੈਂ ਪਟਿਆਲਾ ਨਿਵਾਸੀ ਅਤੇ ਪੰਜਾਬ ਦੇ ਸਾਰੇ ਨਿਵਾਸੀਆਂ ਨੂੰ ਇਸ ਸੰਬੰਧ ਵਿੱਚ ਦੱਸਣਾ ਚਾਹੂੰਗਾ ਕਿ ਪੰਜਾਬ ਸਰਕਾਰ ਵੱਲੋਂ ਅਤੇ ਪੰਜਾਬ ਦੇ ਬਾਗਬਾਨੀ ਵਿਭਾਗ ਵੱਲੋਂ, ਇਸ ਤੋਂ ਬਿਨਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵੱਲੋਂ ਔਰਗੈਨਿਕ ਖੇਤੀ ਦੇ ਉੱਤੇ ਬਹੁਤ ਜ਼ਿਆਦਾ ਜ਼ੋਰ ਦਿੱਤਾ ਜਾ ਰਿਹਾ ਹੈ, ਕਿਉਂਕਿ ਜਿਹੜੇ ਆਮ ਕਮਰਸ਼ੀਅਲ ਲੋਕੀ ਫਲ ਅਤੇ ਸਬਜ਼ੀਆਂ ਦੀ ਖੇਤੀ ਕਰਦੇ ਆ, ਉਹ ਬਹੁਤ ਹੀ ਜ਼ਹਿਰੀਲੀਆਂ ਦਵਾਈਆਂ ਦੀ ਵਰਤੋਂ ਕਰਦੇ ਆ। ਇਹਦੇ ਵਿੱਚ ਮੈਂ ਦੱਸਣਾ ਚਾਹੂੰਗਾ ਕਿ ਹਰੇਕ ਵਿਅਕਤੀ ਨੂੰ ਆਪਣੇ ਪੱਧਰ ਦੇ ਉੱਤੇ ਵੀ ਜੋ ਘਰੇਲੂ ਵਰਤੋਂ ਦੇ ਲਈ ਔਰਗੈਨਿਕ ਜਾਂ ਕੁਦਰਤੀ ਖੇਤੀ ਦੇ ਤੌਰ 'ਤੇ ਉੱਤੇ ਆਪਾਂ ਨੂੰ ਫਲ ਅਤੇ ਸਬਜ਼ੀਆਂ ਘਰਾਂ ਦੇ ਵਿੱਚ ਲਾਉਣੇ ਚਾਹੀਦੇ ਹਨ। ਜਿਵੇਂ ਕਿ ਹੁਣ ਫਲਾਂ ਦੇ ਲਾਉਣ ਦਾ ਟਾਈਮ ਚੱਲ ਰਿਹਾ ਹੈ, ਇਹਦੇ ਵਿੱਚ ਦੱਸਣਾ ਚਾਹੂੰਗਾ ਕਿ ਹਰੇਕ ਬੰਦੇ ਨੂੰ ਆਪਣੇ ਘਰ ਦੇ ਵਿੱਚ ਬਾਰਾਮਾਸੀ ਨਿੰਬੂ, ਅਮਰੂਦ ਅਤੇ ਅੰਬ ਅੰਬ ਅਮਰੂਦ, ਨਿੰਬੂ, ਪਪੀਤਾ, ਇਹ ਬੂਟੇ ਆਮ ਤੌਰ 'ਤੇ ਲਾਏ ਜਾਣੇ ਚਾਹੀਦੇ ਹਨ ਤਾਂ ਕਿ ਸਾਰਾ ਸਾਲ ਹੀ ਇਹ ਫਲ ਦਿੰਦੇ ਰਹਿੰਦੇ ਹਨ। ਇਹਦੇ ਵਿੱਚ ਔਰਗੈਨਿਕ ਦੇ ਵਿੱਚ ਇਹ ਦੱਸਣਾ ਚਾਹੂੰਗਾ ਕਿ ਇਹਦੇ ਉੱਤੇ ਆਪਾਂ ਦੂਸਰੀਆਂ ਰਸਾਇਣਾਂ ਦੀ ਵਰਤੋਂ ਨਹੀਂ ਕਰਦੇ। ਇਹਦੇ ਵਿੱਚ ਕੁਦਰਤੀ ਤਰੀਕੇ ਨਾਲ ਜਿਵੇਂ ਗੰਡੋਇਆ, ਘਰ ਜ਼ਮੀਨ ਦੇ ਵਿੱਚ ਜਦੋਂ ਬੂਟਾ ਲਾਉਣਾ, ਉਹਦੇ ਵਿੱਚ ਗੰਡੋਇਆਂ ਦੀ ਖਾਦ ਪਾਉਣੀ ਆ। ਉਹ ਗੰਡੋਇਆਂ ਦੀ ਖਾਦ ਦਾ ਇਹਦੇ 'ਚ ਇਹ ਫਾਇਦਾ ਹੁੰਦਾ ਹੈ ਕਿ ਇੱਕ ਤਾਂ ਇਹਦੇ ਨਾਲ ਸਿਉਂਕ ਨਹੀਂ ਲੱਗਦੀ, ਨੰਬਰ ਦੋ ਨਦੀਨ ਨਹੀਂ ਹੁੰਦੇ, ਨੰਬਰ ਤਿੰਨ ਇਹਦੇ 'ਚ ਜਿਹੜੀ ਦੂਜੀ ਖਾਦ ਆ ਰੂੜੀ ਦੀ ਖਾਦ ਨਾਲੋਂ ਇਹਦੇ ਵਿੱਚ ਨਿਊਟ੍ਰੀਐਂਟ ਵੱਧ ਹੁੰਦੇ ਆ। ਇਸ ਲਈ ਸਾਨੂੰ ਰੂੜੀ ਦੀ ਖਾਦ ਨਾਲੋਂ ਸਾਰਿਆਂ ਨਾਲੋਂ ਵੱਧ ਗੰਡੋਇਆਂ ਦੀ ਖਾਦ ਦੀ ਵਰਤੋਂ ਕਰਨੀ ਚਾਹੀਦੀ ਹੈ। ਬਾਗਬਾਨੀ ਵਿਭਾਗ ਵੱਲੋਂ ਇਹਦੇ ਉੱਤੇ ਗੰਡੋਇਆਂ ਦੀ ਖੇਤੀ ਜਾਂ ਕਰਨ ਵਾਸਤੇ, ਇਹਦੀ ਕਾਸ਼ਤ ਕਰਨ ਵਾਸਤੇ ਪੰਜਾਹ ਪਰਸੈਂਟ ਸਬਸਿਡੀ, ਪੰਜਾਹ ਹਜ਼ਾਰ ਰੁਪਈਆ ਵੀ ਦਿੱਤਾ ਜਾਂਦਾ ਵਾ। ਇਸ ਲਈ ਇਹਦੇ ਵਪਾਰਕ ਪੱਧਰ 'ਤੇ ਵੀ ਇਹ ਕੰਮ ਨੂੰ ਸ਼ੁਰੂ ਕੀਤਾ ਜਾ ਸਕਦਾ ਅਤੇ ਆਪਣੀ ਘਰੇਲੂ ਵਰਤੋਂ ਲਈ ਵੀ ਇਹਨੂੰ ਆਪਾਂ ਲੋੜ ਵਿੱਚ ਲਿਆ ਸਕਦੇ ਹਾਂ। ਜਿਵੇਂ ਤੁਸੀਂ ਕਿਹਾ ਵਾ ਵੀ ਫਲ ਅਤੇ ਸਬਜ਼ੀਆਂ ਜਿਹੜੇ ਹੈਗੇ ਵੀ ਜਿਹੜੇ ਔਰਗੈਨਿਕ ਹੁੰਦੇ ਆ, ਉਹਨਾਂ ਦਾ ਕੀ ਫਰਕ ਆ, ਇਹਦੇ ਵਿੱਚ ਮੈਂ ਦੱਸਣਾ ਚਾਹੂੰਗਾ ਕਿ ਜਿਹੜੇ ਔਰਗੈਨਿਕ ਖੇਤੀ ਜਦੋਂ ਆਪਾਂ ਕਰਦੇ ਹਾਂ, ਜਿਹੜੀ ਉਹ ਫਲ ਅਤੇ ਸਬਜ਼ੀ ਹੁੰਦੀ ਆ, ਉਹਦੀ ਕੁਆਲਿਟੀ ਦਾ ਬਹੁਤ ਫਰਕ ਹੁੰਦਾ। ਉਹਦੀ ਕੀਪਿੰਗ ਕੁਆਲਿਟੀ ਆਪਾਂ ਜ਼ਿਆਦਾ ਦੇਰ ਤੱਕ ਇੱਕ ਤਾਂ ਰੱਖ ਸਕਦੇ ਹਾਂ, ਨੰਬਰ ਦੋ ਇਹ ਗਲਦਾ ਨਹੀਂ ਜਲਦੀ ਹੈਗਾ ਅਤੇ ਇਹਦੀ ਕੀਪਿੰਗ ਕੁਆਲਿਟੀ ਜ਼ਿਆਦਾ ਹੁੰਦੀ ਆ। ਸੈਕਿੰਡ, ਟੇਸਟ ਵੀ ਉਹਦਾ ਬਹੁਤ ਜ਼ਿਆਦਾ ਵਧੀਆ ਹੁੰਦਾ ਵਾ। ਅਤੇ ਦੂਜਿਆਂ ਦੇ ਵਿੱਚ ਬਹੁਤ ਜ਼ਹਿਰੀਲੀਆਂ ਹੁੰਦੀਆਂ, ਜਿਵੇਂ ਕਈ ਥਿਮਟ ਜਾਂ ਫਿਊਰਾਡਨ ਦਵਾਈਆਂ ਪਾ ਦਿੰਦੇ ਆ ਫਲ ਅਤੇ ਸਬਜ਼ੀਆਂ, ਜੇ ਅਮਰੂਦਾਂ 'ਚ ਕੀੜਾ ਪੈ ਜਾਂਦਾ ਜਾਂ ਬੈਂਗਣਾਂ 'ਚ ਕੀੜਾ ਪਾ ਜਾਂਦਾ, ਉਹ ਡੇਢ ਡੇਢ ਮਹੀਨਾ ਥਿਮਟ ਦਾ ਅਸਰ ਰਹਿੰਦਾ। ਇਸ ਲਈ ਉਹਦੇ ਨਾਲ ਕੈਂਸਰ ਅਤੇ ਬਹੁਤ ਤਰ੍ਹਾਂ ਦੀਆਂ ਨਾਮੁਰਾਦ ਬਿਮਾਰੀਆਂ ਲੱਗਦੀਆਂ ਨੇ।
ਇਹ ਹਾਂਜੀ।
ਜੇਕਰ ਗੱਲ ਕਰੀਏ ਕਿਚਨ ਗਾਰਡਨ ਦੀ, ਖੇਤਾਂ ਦੇ ਵਿੱਚ ਲੱਗੀ ਹੋਈ ਸਬਜ਼ੀ ਦੀ, ਦੋਵਾਂ ਦੇ ਵਿੱਚ ਕੋਈ ਡਿਫਰੈਂਸ ਹੈਗਾ ਜੀ? ਕੀ ਲੱਗਦਾ ਔਰਗੈਨਿਕ ਖਾਦ ਪਾਉਣ ਦੇ ਨਾਲ ਇਹਨਾਂ ਦੋਵਾਂ ਦੇ ਵਿੱਚ ਫਰਕ ਪਊ ਸਰ ਕੋਈ?
ਨਹੀਂ, ਉਹ ਤਾਂ ਹੁਣ ਮੌਕੇ ਦੇ ਉੱਤੇ ਫਾਰਮਰ ਦੇ ਉੱਤੇ ਆਪਾਂ ਨੂੰ ਯਕੀਨ ਕਰਨਾ ਪਊਗਾ। ਇਸ ਤਰ੍ਹਾਂ ਟੈਸਟ ਨਹੀਂ ਕੀਤਾ ਜਾ ਸਕਦਾ। ਇਹਦੇ ਵਿੱਚ ਲੈਬੋਰਟਰੀ ਦੇ ਵਿੱਚ ਕੋਈ ਇੰਨਾ ਟੈਸਟ ਨਹੀਂ ਆਉਂਦਾ ਹੈਗਾ ਵੀ ਇਹ ਔਰਗੈਨਿਕ ਇਹਦੇ 'ਚ ਖਾਦ ਪਾਈ ਆ ਜਾਂ ਰੂੜੀ ਦੀ ਖਾਦ ਜਾਂ ਗੰਡੋਇਆਂ ਦੀ ਖਾਦ ਪਾਈ ਆ। ਇਸ ਲਈ ਉਹ ਆਪਣੇ ਆਪ, ਮੈਂ ਇਹੀ ਬੇਨਤੀ ਕਰਨਾ ਚਾਹੂੰਗਾ ਕਿ ਹਰੇਕ ਬੰਦੇ ਨੂੰ ਆਪਣੇ ਘਰ ਦੇ ਵਿੱਚ ਹੀ ਯਕੀਨ ਕਰਕੇ ਜਾਣੀ ਔਰਗੈਨਿਕ ਖੇਤੀ ਉਹ ਕਰਨੀ ਚਾਹੀਦੀ ਆ। ਇਹਦੇ ਵਿੱਚ ਇਹ ਵੀ ਦੱਸਣਾ ਚਾਹੂੰਗਾ ਕਿ ਅੱਜ ਕੱਲ੍ਹ ਜਿਵੇਂ ਫਲ ਪੱਕ ਰਹੇ ਆ, ਅੰਬ ਅੰਬ ਕੇਲਾ ਅਤੇ ਪਪੀਤਾ, ਇਹਨੂੰ ਕੈਲਸ਼ੀਅਮ ਕਾਰਬਾਈਡ ਦੇ ਨਾਲ ਪਕਾਇਆ ਜਾਂਦਾ ਹੈ ਅਤੇ ਇਹ ਬਹੁਤ ਹੀ ਨਾਮੁਰਾਦ ਬਿਮਾਰੀਆਂ, ਪੇਟ ਦੇ ਵਿੱਚ ਲੋਕਾਂ ਦੇ ਮੂੰਹ ਦੇ ਕੈਂਸਰ ਜਾਂ ਹੋਰ ਪੇਟ ਦੇ ਵਿੱਚ ਕਈ ਤਰ੍ਹਾਂ ਦੀਆਂ ਬਿਮਾਰੀਆਂ ਪੈਦਾ ਕਰਦੇ ਆ। ਇਹਦੇ ਲਈ ਬਾਗਬਾਨੀ ਵਿਭਾਗ ਵੱਲੋਂ ਰਾਈਪਨਿੰਗ ਚੈਂਬਰ ਦੇ ਨਾਂ ਦੇ ਉੱਤੇ ਸਬਸਿਡੀ ਦਿੱਤੀ ਜਾਂਦੀ ਹੈ, ਜਿਹਦੇ ਵਿੱਚ ਐਥੀਲੀਨ ਗੈਸ ਰਿਲੀਜ਼ ਹੁੰਦੀ ਹੈ। ਉਹ ਕੁਦਰਤੀ ਤਰੀਕੇ ਦੇ ਨਾਲ ਜਿਵੇਂ ਆਪਾਂ ਫਲ ਪੱਕਦਾ, ਉਸੇ ਤਰ੍ਹਾਂ ਦੇ ਨਾਲ ਐਥੀਲੀਨ ਗੈਸ ਦੇ ਨਾਲ ਪੱਕਦਾ ਅਤੇ ਉਹਦੇ ਨਾਲ ਬਾਡੀ ਦੇ ਉੱਤੇ ਕੋਈ ਇਫੈਕਟ ਨਹੀਂ ਪੈਂਦਾ। ਇਸ ਦੇ ਲਈ ਮੈਂ ਹੁਣ ਦੱਸਣਾ ਚਾਹੂੰਗਾ ਕਿ ਬਾਗਬਾਨੀ ਵਿਭਾਗ ਦੇ ਕੋਲੇ ਸਬਜ਼ੀਆਂ ਦੀਆਂ ਕਿੱਟਾਂ ਸਤੰਬਰ ਮਹੀਨੇ ਦੇ ਵਿੱਚ ਹੁਣ ਆਉਣ ਵਾਲੀਆਂ ਹਨ। ਉਹ ਹਰੇਕ ਬੰਦੇ ਨੂੰ ਆਪਣੇ ਘਰੇਲੂ ਪੱਧਰ ਦੇ ਉੱਤੇ ਉਹਦੇ ਕਿਚਨ ਗਾਰਡਨਿੰਗ ਦੇ ਵਿੱਚ ਆਪਦੇ ਜੋ ਨੇੜੇ ਜਗ੍ਹਾ ਪੈਂਦੀ ਹੈ, ਉੱਥੇ ਉਹਨੂੰ ਲਾ ਲੈਣੇ ਚਾਹੀਦੇ ਹਨ। ਇਸੇ ਤਰ੍ਹਾਂ ਫਲਾਂ ਦੇ ਬੂਟੇ ਜਿਹੜੇ ਸਾਰੇ ਸਦਾਬਹਾਰ ਬੂਟੇ ਆ, ਅੰਬ, ਅਮਰੂਦ, ਨਿੰਬੂ, ਜਾਮਣ, ਬਿੱਲ, ਕਟਹਲ, ਢੇਊ, ਕਰੌਂਦਾ, ਇਹ ਸਾਰੇ ਬੂਟੇ ਹੁਣ ਲੱਗ ਸਕਦੇ ਆ। ਇਸ ਲਈ ਹੁਣ ਲਾਉਣ ਦਾ ਬਹੁਤ ਹੀ ਢੁਕਵਾਂ ਸਮਾਂ ਅਤੇ ਬਾਗਬਾਨੀ ਵਿਭਾਗ ਦੇ ਕਰਮਚਾਰੀਆਂ ਜਾਂ ਅਧਿਕਾਰੀਆਂ ਦੇ ਨਾਲ ਗੱਲ ਕਰਕੇ ਜੇ ਕਿਸੇ ਨੇ ਘਰੇਲੂ ਪੱਧਰ 'ਤੇ ਬੂਟੇ ਲਾਉਣੇ ਆ ਜਾਂ ਵਪਾਰਕ ਪੱਧਰ 'ਤੇ ਲਾਉਣੇ ਆ, ਉਹਦੇ ਵਿੱਚ ਸਬਸਿਡੀ ਵਗੈਰਾ ਵੀ ਮਿਲ ਜਾਂਦੀ ਆ। ਉਹਨਾਂ ਨੂੰ ਬਾਗਬਾਨੀ ਵਿਭਾਗ ਦੇ ਨਾਲ ਸੰਪਰਕ ਕਰਨਾ ਚਾਹੀਦਾ ਹੈ।
ਧੰਨਵਾਦ ਸਰ, ਬਹੁਤ ਬਹੁਤ ਧੰਨਵਾਦ।